ਅੱਜ ਕਿਸੇ ਵੈਦ ਕੋਲੇ ਜਾਂ ਕਿਸੇ ਡਾਕਟਰ ਕੋਲ ਨਹੀਂ ਲੈ ਕੇ ਜਾਊਂਗਾ। ਬਹੁਤ ਵੀਡੀਓਜ਼ ਕੀਤੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਮੈਂ ਤੁਹਾਡੀ ਸਿੱਧੀ ਡਾਕਟਰਾਂ ਨਾਲ ਮੁਲਾਕਾਤ ਕਰਾਈ ਆ, ਪਰ ਅੱਜ ਮੂੰਹੋਂ ਬੋਲ ਦੀ ਤਸਵੀਰ ਦਿਖਾਊਂਗਾ ਕਿ ਜਿਨ੍ਹਾਂ ਨੂੰ 8-10 ਸਾਲ ਪੁਰਾਣਾ ਗਠੀਆ ਸੀਗਾ, ਮਹਿਜ਼ 1 ਮਹੀਨੇ ਦੀ ਦਵਾਈ ਦੇ ਵਿੱਚ ਗਠੀਆ ਠੀਕ ਹੋ ਗਿਆ। ਬਾਈ ਬਲਜੀਤ ਸਿੰਘ ਜੀ ਮੇਰੇ ਨਾਲ ਨੇ, ਪਿੰਡ ਨੰਗਲ ਦੇ ਵਿੱਚ ਖੜੇ ਆ ਜੀ, ਡੇਹਲੋਂ ਦੇ ਨਜ਼ਦੀਕ ਪੈਂਦਾ ਤੇ ਲੁਧਿਆਣੇ ਦੇ ਵੀ ਨਜ਼ਦੀਕ ਪੈਂਦਾ ਪਿੰਡ। ਬਾਈ ਸਾਡੇ ਨਾਲ ਨੇ। ਭਾਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ? ਸਿਹਤ ਕਿਵੇਂ ਤੁਹਾਡੀ?
ਬਹੁਤ ਵਧੀਆ ਜੀ, ਇਸ ਟਾਈਮ ਬਿਲਕੁਲ ਨਾਰਮਲ।
ਚੜ੍ਹਦੀ ਕਲਾ ਮੈਨੂੰ ਇਹੀ ਬਲਜੀਤ ਸਿੰਘ ਜੀ ਦੀ ਮੈਂ ਗੱਲ ਕਰਾਂ ਤਾਂ 8-10 ਸਾਲ ਪਹਿਲਾਂ ਉਦੋਂ ਬਲਜੀਤ ਸਿੰਘ ਕਿਵੇਂ ਹੁੰਦਾ?
ਜੀ। ਦੇਖੋ ਜੀ, ਉਸ ਟਾਈਮ ਗੱਲ ਇਸ ਤਰ੍ਹਾਂ ਸੀਗੀ ਵੀ 8-10 ਸਾਲ ਪਹਿਲਾਂ ਮੈਨੂੰ ਇਹ ਬਿਮਾਰੀ ਸ਼ੁਰੂ ਹੋਈ, ਠੀਕ ਹੈ ਜੀ। ਉਹਦੇ ਵਿੱਚ ਹੋਇਆ ਕੀ ਕਿ ਪਹਿਲਾਂ ਪਹਿਲਾਂ ਮੈਨੂੰ ਇਸ ਤਰ੍ਹਾਂ ਲੱਗਦਾ ਸੀਗਾ ਵੀ ਸ਼ਾਇਦ ਕੋਈ ਜਿਵੇਂ ਆਪਾਂ ਕਹਿੰਦੇ ਚੁੱਕ ਪੈ ਗਈ ਜਾਂ ਕੋਈ ਹੋਰ ਇਦਾਂ ਦੀ ਗੱਲ, ਕੋਈ ਵਜਨ ਵਜਨ ਚੱਕਣਾ, ਕੋਈ ਇਦਾਂ ਦੀ ਗੱਲ, ਮੇਰੇ ਢੂਹੀ ਦੇ ਵਿੱਚ ਪੇਨ ਰਹਿਣ ਲੱਗੀ।
ਠੀਕ ਹੈ।
ਸਭ ਤੋਂ ਪਹਿਲਾਂ।
ਠੀਕ ਹੈ।
ਔਰ ਕਿਤੇ ਕਿਤੇ ਲੱਤ ਦੇ ਵਿੱਚ ਵੀ ਚਲੀ ਜਾਣੀ।
ਠੀਕ ਹੈ।
ਕਈਆਂ ਨੂੰ ਇਹ ਪੁੱਛਿਆ ਵੀ ਯਾਰ ਕੀ ਹੋਊ, ਕਈ ਮੈਨੂੰ ਕਹਿੰਦੇ ਵੀ ਸ਼ਾਇਦ ਕੋਈ ਡਿਸਕ ਡੁਸਕ ਨਾ ਹਿੱਲ ਗਈ ਹੋਵੇ।
ਅੱਛਾ।
ਤੇ ਫਿਰ ਉਸ ਸੰਬੰਧ ਦੇ ਵਿੱਚ ਮਤਲਬ ਕਈ ਡਿਸਕ ਠੀਕ ਕਰਨ ਵਾਲੇ ਬੰਦਿਆਂ ਕੋਲ ਵੀ ਗਏ, ਉਹਨਾਂ ਨੇ ਪੱਟੇ ਪੁੱਟੇ ਲਾਏ, ਗੜਬੀਆਂ ਗੁੜਬੀਆਂ ਵੀ ਲਾਈਆਂ।
ਅੱਛਾ, ਉੱਥੇ ਵੀ ਮਤਲਬ ਕਿ ਆਪਣਾ ਜ਼ੋਰ ਅਜਮਾਇਸ਼ ਕਰਾ ਲਈ?
ਜੀ ਜੀ, ਬਿਲਕੁਲ, ਉਹਨਾਂ ਕੋਲ ਵੀ ਜਾ ਕੇ ਕਰਵਾਈ।
ਠੀਕ ਆ।
ਤੇ ਉਹਦੇ ਨਾਲ ਵੀ ਉਹ ਕੁਛ ਦੇਰ ਠੀਕ ਰਹੀ, ਪਰ ਉਹਦੇ ਨਾਲ ਨਾ ਉਹ ਕੁਛ ਅੰਗਰੇਜ਼ੀ ਦਵਾਈਆਂ ਵੀ ਨਾਲ ਦਿੰਦੇ ਸੀ।
ਠੀਕ ਆ।
ਹੁਣ ਮੈਂ ਤੇ ਇਹ ਨਹੀਂ ਕਹਿ ਸਕਦਾ ਵੀ ਉਹ ਜਿਹੜਾ ਆਰਾਮ ਆਇਆ ਉਹ ਗੜਵੀਆਂ ਲਾਉਣ ਨਾਲ ਆਇਆ ਜਾਂ ਤੇਲ ਦੀਆਂ ਮਾਲਸ਼ਾਂ ਕਰਨ ਆਇਆ ਜਾਂ ਪੇਨ ਕਿਲਰ ਜਿਹੜੀ ਦਵਾਈ ਦਿੱਤੀ ਉਹਦੇ ਨਾਲ ਆਇਆ।
ਅੱਛਾ।
ਲੇਕਿਨ ਕੁਛ ਕੁਛ ਮੈਨੂੰ ਉਸ ਚੀਜ਼ ਦਾ ਫਰਕ ਰਹਿੰਦਾ ਸੀਗਾ ਉਹ ਲੈਣ ਨਾਲ।
ਅੱਛਾ।
ਕੁਛ ਠੀਕ ਲੱਗਣਾ, ਫੇਰ ਜਦੋਂ ਦੇਖਣਾ ਕਿਤੇ ਫੇਰ ਹੋ ਜਾਣਾ, ਸਮਝ ਲਓ ਵੀ ਮਹੀਨੇ 'ਚ ਇੱਕ ਦੋ ਵਾਰੀ ਕਿਤੇ ਫੇਰ ਹੋਇਆ, ਤਾਂ ਫੇਰ ਕਿਸੇ ਨੇ ਹੋਰ ਨੂੰ ਗੱਲ ਕਰ ਲੈਣੀ ਵੀ ਵੀਰ ਜੀ ਯਾਰ ਉੱਥੋਂ ਵੀ ਆਪਾਂ ਪੱਟੇ ਲਵਾ ਲਏ, ਤੇ ਮਤਲਬ ਫੇਰ ਵੀ ਅਜੇ ਹੁੰਦੀ ਆ। ਇੱਕ ਦੋ ਵਾਰੀ ਉਸੇ ਬੰਦੇ ਕੋਲੇ ਵੀ ਜਾਣਾ, ਉਹਨੇ ਕਹਿਣਾ ਜੀ ਇੱਕ ਦੋ ਵਾਰੀ ਹੋਰ ਆਪਾਂ ਪੱਟੇ ਲਾ ਦਿੰਦੇ ਹਾਂ, ਕੋਈ ਖਾਸ ਗੱਲ ਨਹੀਂ ਹੈਗੀ, ਹੋ ਜੂ ਠੀਕ। ਥੋੜਾ ਜ਼ਿਆਦਾ ਹਿੱਲ ਗਿਆ, ਉਹ ਮਣਕਾ ਹਿੱਲ ਗਿਆ, ਉਹ ਪਤਾ ਨਹੀਂ ਕੀ ਕਹਿ ਦਿੰਦੇ ਆ ਉਹਨਾਂ ਨੂੰ ਹਿਸਾਬ ਆ ਜੀ। ਆਪਾਂ ਨੂੰ ਕਿਹੜਾ ਪਤਾ ਲੱਗਦਾ ਵੀ ਉਹ ਤੇਰਾ ਡਿਸਕ ਹਿੱਲ ਗਈ ਜੀ, ਉਹ ਮਤਲਬ ਵਿੱਚ ਥੋੜ੍ਹਾ ਜਿਹਾ ਗੈਪ ਪੈ ਗਿਆ।
ਠੀਕ ਹੈ।
ਉਹਨਾਂ ਦੇ ਵਿੱਚ।
ਠੀਕ ਹੈ।
ਤੇ ਉਸ ਤੋਂ ਬਾਅਦ ਫੇਰ ਚਲੋ ਕਈ ਵਾਰੀ ਨਾ ਜਾ ਹੋਣਾ ਤਾਂ ਫਿਰ ਮਾੜੀ ਮੋਟੀ ਪੇਨ ਕਿਲਰ ਲੈ ਕੇ ਵੀ ਕੰਮ ਚਲਾ ਹੀ ਲੈਣਾ, ਹਨਾ। ਹਾਂ ਜੀ, ਵਧੀਆ ਚੱਲੀ ਗਿਆ।
ਪਰ ਇਹ ਪ੍ਰੋਬਲਮ ਠੀਕ ਨਹੀਂ ਹੋਈ?
ਨਹੀਂ, ਠੀਕ ਨਹੀਂ ਹੋਈ। ਹੌਲੀ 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 ਫਿਰ ਉਹ ਵਧਣ ਲੱਗ ਗਈ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਲੱਤ ਦੇ ਵਿੱਚ ਵੀ ਤਕਲੀਫ ਜਾਣ ਲੱਗ ਗਈ। ਕਿਸੇ ਨੇ ਕਹਿਣਾ ਜੀ ਰੀਹ ਆ, ਕਿਸੇ ਨੇ ਕੁਛ, ਕਿਸੇ ਨੇ ਕੁਛ। ਫਿਰ ਉਹ ਹੌਲੀ ਹੌਲੀ ਉਸ ਤੋਂ ਬਾਅਦ ਨਾ ਫਿਰ ਜਿਵੇਂ ਗੋਡਿਆਂ ਵਿੱਚ ਜਾਂ ਮੋਢਿਆਂ ਦੇ ਵਿੱਚ ਇਸ ਤਰ੍ਹਾਂ ਵੀ ਤਕਲੀਫ ਹੋਣ ਲੱਗ ਗਈ। ਫਿਰ ਹੌਲੀ ਹੌਲੀ ਮੇਰੇ ਜੋੜਾਂ 'ਚ ਆ ਗਈ।
ਹੁੰਦਾ ਕੀ ਸੀ?
ਹੁੰਦਾ ਸੀਗਾ ਪੇਨ ਹੁੰਦੀ ਸੀ। ਪੇਨ ਹੀ ਇਹ 'ਚ ਮਤਲਬ ਜੋੜਾਂ 'ਚ ਹੁੰਦੀ ਸੀ, ਪੇਨ ਹੀ ਢੂਹੀ 'ਚ ਹੁੰਦੀ ਸੀ। ਕੋਈ ਕਹਿੰਦਾ ਜੀ ਰੇਸ਼ਾ, ਕਿਸੇ ਨੇ ਕੋਈ ਜੋ ਵੀ ਰਾਏ ਦੇ ਦੇਣੀ। ਦੇਖੋ ਦੁਖੀ ਬੰਦੇ ਨੇ ਤਾਂ ਹਰੇਕ ਕੋਲੇ ਜਾਣਾ ਤੇ ਗਾਹਾਂ ਵਾਲੇ ਨੇ ਜਿਹੜੀ ਦਵਾਈ ਦੱਸਤੀ ਉਹਨੇ ਲੈ ਹੀ ਲੈਣੀ ਆ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ।
ਤੇ ਉਹ ਜਿਹੜੀ ਵੀ ਮੈਂ ਦਵਾਈ ਲੈਂਦਾ ਸੀ, ਉਹਦੇ ਨਾਲ ਮਤਲਬ ਆਰਜੀ ਤੌਰ ਤੇ ਕੁਝ ਫਾਇਦਾ ਰਹਿੰਦਾ ਸੀ।
ਥੋੜੇ ਟਾਈਮ ਵਾਸਤੇ।
ਥੋੜੇ ਟਾਈਮ ਵਾਸਤੇ, ਚਲੋ ਆਪਾਂ ਕਹਿ ਲਓ ਕਿਤੇ ਕਹਿ ਲਓ ਮਹੀਨਾ ਖੰਡ ਚੱਲ ਵੀ ਗਿਆ, ਪਰ ਸਿਆਲਾਂ ਵਿੱਚ ਤਕਲੀਫ ਜ਼ਿਆਦਾ ਹੁੰਦੀ ਸੀ।
ਹੂੰ ਹੂੰ ਅੱਛਾ।
ਸਿਆਲਾਂ ਦੇ ਵਿੱਚ ਜਦੋਂ ਵੀ ਰਾਤ ਨੂੰ ਪੈਣਾ ਤਾਂ ਉਹ ਤਕਲੀਫ ਰਾਤ ਨੂੰ ਠੰਡ ਦੇ ਨਾਲ ਵੱਧਦੀ ਸੀ।
ਅੱਛਾ।
ਫਿਰ ਕਈ ਵਾਰੀ ਜੋੜਾਂ 'ਚ ਜ਼ਿਆਦਾ ਦਰਦ ਹੋਣ ਲੱਗ ਗਿਆ, ਫਿਰ ਥੋੜ੍ਹੀ ਥੋੜ੍ਹੀ ਸੋਜ ਵੀ ਰਹਿਣ ਲੱਗੀ।
ਠੀਕ ਆ।
ਉਹਦੇ ਵਿੱਚ ਪ੍ਰੋਬਲਮ ਇਹ ਸੀ ਵੀ ਪਾਸਾ ਲੈਣ ਲੱਗਿਆ, ਉੱਠਣ ਲੱਗਿਆ ਰਾਤ ਨੂੰ, ਮਤਲਬ ਪਹਿਲਾਂ ਗੋਡੇ ਗੂਡੇ ਮਲਣੇ ਮਾੜੇ ਮੋਟੇ ਜਿਹੇ, ਲੱਤਾਂ ਲੁੱਤਾਂ ਜਿਹੀਆਂ ਮਲਣੀਆਂ ਵੀ ਉੱਠ ਕੇ ਪਿਸ਼ਾਬ ਪਸ਼ੂਬ ਕਰੇ ਜੀ, ਹੈ ਨਾ।
ਹੂੰ ਅੱਛਾ।
ਇਹਦੇ ਮਤਲਬ ਪ੍ਰੋਬਲਮ ਹੁੰਦੀ ਸੀ। ਜਾਂ ਫਿਰ ਮੈਨੂੰ ਕੋਈ ਬੰਦਾ ਕਹਿੰਦਾ, ਯਾਰ ਤੂੰ ਇੱਦਾਂ ਕਰਿਆ ਕਰ, ਰਾਤ ਨੂੰ ਨਾ ਗਰਮ ਜਰਾਬਾਂ ਪਾ ਕੇ ਪਿਆ ਕਰ।
ਆਪਣੀ ਦੇਸੀ ਨੁਸਖੇ ਯਾਨੀ।
ਦੇਸੀ ਨੁਸਖੇ ਤੇ ਜਾਂ ਫਿਰ ਉਹ ਉੱਤੇ ਚੜਾਉਣ ਵਾਲੇ ਨੀ ਕੇਪ ਜੀ ਆਉਂਦੇ ਸੀ ਜਿਹੜੇ ਗੋਡੇ ਗੂਡੇ ਚੜਾਉਣ ਵਾਲੇ, ਹਨਾ, ਉਹ ਚੜਾ ਚੜੂ ਦੇਣਾ।
ਹਾਂ, ਨਹੀਂ ਕਿ ਹਾਂ, ਗੋਡਿਆਂ ਵਾਲੇ, ਹਾਂ।
ਕਦੇ ਇੱਕ ਚ ਹੋਣਾ, ਕਦੇ ਦੋਨਾਂ ਚ ਹੋਣਾ, ਕਦੇ ਹਫ਼ਤਾ ਹਫ਼ਤਾ ਨਾ ਵੀ ਹੋਣਾ, ਕਿਤੇ ਕਿਤੇ ਹੋ ਜਾਣਾ। ਜੇ ਲੋੜ ਪੈਣੀ ਲੱਗਣਾ, ਉਹ ਮਤਲਬ ਸਿਆਲਾਂ ਵਿੱਚ ਤਕਲੀਫ ਜ਼ਿਆਦਾ ਸੀਗੀ, ਆਮ ਨਹੀਂ।
ਨੀਂਦ ਕਿੰਨੀ ਕੁ ਵਾਰ ਟੁੱਟੀ ਆ ਫਿਰ?
ਨੀਂਦ ਤਾਂ ਜੀ ਫਿਰ ਹੁਣ ਰਾਤ ਨੂੰ ਜਦੋਂ ਵੀ ਕਿਤੇ ਹੋਣੀ ਤਕਲੀਫ, ਦਰਦ ਹੋਣੀ, ਫਿਰ ਨੀਂਦ ਤਾਂ ਆਉਣੀ ਕੀ ਆ ਉਹਦੇ ਨਾਲ। ਫਿਰ ਜਾਂ ਫਿਰ ਇਹ ਹੁੰਦਾ ਜਿਹੜੀ ਕੋਈ ਦਵਾਈ ਸੀ ਪੇਨ ਕਿਲਰ, ਸ਼ਾਮ ਨੂੰ ਸ਼ਾਮ ਵਾਲੀ ਖੁਰਾਕ ਤਾਂ ਭੁੱਲਦੇ ਹੀ ਨਹੀਂ ਸੀ ਹੁੰਦੇ। ਜੇ ਦਿਨ ਵਾਲੀ ਭੁੱਲ ਵੀ ਜਾਈਏ ਜਾਂ ਰਾਤ ਨੂੰ ਨੀਂਦ ਤਾਂ ਸਾਲੀ ਆਰਾਮ ਨਾਲ ਸੌਂ ਤਾਂ ਜਾਂ ਜਿਹੜਾ ਕਹੂ ਦੇਖੀ ਜਾਊ, ਹੈ ਨਾ।
ਹੂੰ ਇੰਨਾ ਦੁਖੀ ਹੋ ਗਏ ਸੀ।
ਹਾਂਜੀ, ਬਿਲਕੁਲ ਦੁਖੀ ਸੀਗੇ। ਚਲੋ ਇੰਨੇ ਸੀ ਬੱਚੇ, ਘਰ ਵਾਲੀ ਵਧੀਆ ਸੀਗੀ, ਸੁਭਾਅ ਦੀ ਵਧੀਆ ਸੀ, ਉਹ ਵੀ ਉਸ ਗੱਲ ਦਾ ਕਰਦੀ ਸੀ, ਫਿਕਰ ਰੱਖਦੀ ਸੀ ਵੀ ਜੇ ਰਾਤ ਨੂੰ ਕੋਈ ਦੁੱਖ ਤਕਲੀਫ ਹੋ ਗਈ ਤਾਂ ਜੇ ਪਾਣੀ ਪੂਣੀ ਆ ਤਾਂ ਮਤਲਬ ਉਹ ਗਰਮ ਹੀ ਫਿਰ ਪੀਂਦੇ ਸੀ, ਫਿਰ ਆਪਾਂ ਠੰਡਾ ਪਾਣੀ ਨਹੀਂ ਫਿਰ ਉਹ ਤੋਂ ਬਾਅਦ ਪੀਤਾ।
ਹੂੰ ਠੀਕ ਹੈ। ਤੁਸੀਂ ਦੱਸਿਆ ਵੀ ਕੰਡੀਸ਼ਨ ਇੰਨੀ ਮਾੜੀ ਸੀ ਵੀ ਤੁਸੀਂ ਗਲਾਸ ਜੇ ਚੱਕਦੇ ਵੀ ਸੀ ਤਾਂ ਉਹ ਵੀ ਬਹੁਤ ਔਖਾ।
ਉਹ ਮਤਲਬ ਗੱਲ ਇਹ ਸੀ ਵੀ ਜਦੋਂ ਆਪਾਂ ਗਲਾਸ ਫੜਦੇ ਸੀ ਤਾਂ ਤਕਲੀਫ ਹੁੰਦੀ ਸੀ, ਵੱਧਦੀ ਸੀ ਥੋੜ੍ਹੀ ਜਿਹੀ। ਉਹਨੂੰ ਫੜਨ ਨਾਲ ਨਾ, ਜਦੋਂ ਆਪਾਂ ਗਲਾਸ ਇੱਦਾਂ ਫੜਦੇ ਸੀ ਤਾਂ ਮਤਲਬ ਜਿਹੜੇ ਪੇਨ ਸੀ ਜੋੜਾਂ ਵਾਲੀ ਉਹ ਵੱਧਦੀ ਸੀ, ਮਹਿਸੂਸ ਜ਼ਿਆਦਾ ਹੁੰਦੀ ਸੀ।
ਹਾਂ, ਠੀਕ ਹੈ।
ਤੇ ਇਸ ਕਰਕੇ ਫਿਰ ਮਤਲਬ ਉਹ 'ਚ ਥੋੜ੍ਹੀ ਤਕਲੀਫ ਮੈਨੂੰ ਹੁੰਦੀ, ਪਰ ਪਾਣੀ ਤਾਂ ਪੀਣਾ ਹੀ ਪੈਣਾ, ਚਾਹੇ ਕਿਸੇ ਵੀ ਹੱਥ 'ਤੇ ਰੱਖ ਕੇ ਪੀਓ, ਕਿਸੇ ਵੀ ਢੰਗ ਨਾਲ ਪੀਓ, ਤਾਂ ਕਰਨਾ ਹੀ ਪਊ ਨਾ।
ਅੱਛਾ, ਜੇ ਮੰਨ ਲਓ ਕਿਸੇ ਪਿੰਡ ਦੇ ਵਿੱਚ ਮਰਗ ਹੋ ਜਾਂਦੀ ਸੀ, ਕਿਸੇ ਪਿੰਡ ਦੇ ਵਿੱਚ ਭੋਗ ਰੱਖਿਆ ਹੁੰਦਾ ਸੀ, ਪਾਠ ਹੁੰਦਾ ਸੀਗਾ, ਜੇ ਉੱਥੇ ਤੁਸੀਂ ਜਾਣਾ, ਫਿਰ ਮੈਂ ਸੁਣਿਆ ਵੀ ਤੁਸੀਂ ਥੱਲੇ ਨਹੀਂ ਸੀ ਬਹਿੰਦੇ, ਕੁਰਸੀ ਲੈ ਕੇ ਸਪੈਸ਼ਲ।
ਨਹੀਂ, ਮੈਂ ਕੁਰਸੀ ਤੇ ਮੈਂ ਚਾਹੇ ਰਸਤੇ 'ਚ ਵੀ ਜਾਵਾਂ, ਜੇ ਮੈਨੂੰ ਕੋਈ ਕਹਿ ਵੀ ਦੇਵੇ, ਮੈਂ ਗੁਰਦੁਆਰੇ ਆ ਕੇ ਉਹਨੂੰ ਕਹਿੰਦੇ ਯਾਰ ਆਪਾਂ ਤਾਂ ਬਾਹਰ ਹੀ ਰਹਿਣਾ ਵੀਰੇ, ਆਪਾਂ ਤਾਂ ਅੰਦਰ ਭੋਗ ਦੇ ਟਾਈਮ ਜਾ ਮੱਥਾ ਟੇਕਿਆ, ਬਾਹਰ ਆ ਕੇ ਬਹਿ ਜਾਓ।
ਹਾਂ, ਉਹ ਕਿਉਂ
ਕੁਰਸੀ ਤੇ ਬੈਠ ਨਹੀਂ ਸੀ ਹੁੰਦਾ, ਇੰਨੀ ਮਾੜੀ ਤਕਲੀਫ ਸੀ, ਗੁਰਦੁਆਰੇ ਨਹੀਂ ਸੀ ਬਹਿ ਸਕਦਾ।
ਇੰਨੀ ਮਾੜੀ ਕੰਡੀਸ਼ਨ? ਜੇ ਮੈਂ ਹੁਣ ਤੁਹਾਨੂੰ ਕਹਾਂ ਬੈਠ ਕੇ ਮਾਰ ਕੇ ਦਿਖਾਓ, ਮਾਰ ਕੇ ਦਿਖਾਓ।
ਹੁਣੇ ਮਾਰ ਦਿੰਦੇ, ਆਹ ਲਓ ਜੀ।
ਕਿਆ ਬਾਤ ਹੈ। ਇੱਕ ਇੱਕ ਹੋਰ ਤੁਸੀਂ ਬੈਠ ਕੇ ਚੱਲਣ ਦਿਓ ਨਾਲ ਨਾਲ, ਕਿਉਂਕਿ ਮੈਂ ਚਾਹੁੰਦਾ ਇਹ ਉਹ ਕੰਡੀਸ਼ਨਾਂ ਨੇ ਕਿ ਜਿਹੜਾ ਬੰਦਾ 8-10 ਸਾਲ ਪਹਿਲਾਂ ਬੈਠ ਨਹੀਂ ਸੀ ਸਕਦਾ, ਗੁਰਦੁਆਰੇ ਜੇ ਵੀ ਜਾਂਦਾ ਸੀਗਾ ਤਾਂ ਉੱਥੇ ਵੀ ਇੱਕ ਕੁਰਸੀ ਲੈ ਕੇ ਸਾਈਡ ਤੇ ਬੈਠਣਾ ਪੈਂਦਾ ਸੀਗਾ, ਇਹ ਕੁਛ ਇਸ ਤਰੀਕੇ ਦੀ ਕੰਡੀਸ਼ਨ ਸੀਗੀ। ਹੁਣ ਤੁਸੀਂ ਆਪ ਬੈਠ ਕੇ ਮਾਰਦੇ ਹੋ, ਜੇ ਮੈਂ ਤੁਹਾਨੂੰ ਕਹਾਂ ਚੌਕੜੀ ਮਾਰ ਕੇ ਬੈਠੋ, ਚੌਕੜੀ ਮਾਰ ਕੇ ਬੈਠੇ ਰਹੋਗੇ ਜਿੰਨਾ ਮਰਜ਼ੀ ਟਾਈਮ, ਕੋਈ ਤਕਲੀਫ ਨਹੀਂ।
ਹਾਂਜੀ, ਬਹਿ ਜਾਂਗੇ, ਬਹਿ ਜਾਂਗੇ, ਬਹਿ ਜਾਂਗੇ, ਕੋਈ ਪ੍ਰੋਬਲਮ ਨਹੀਂ। ਹਾਂ ਬਿਲਕੁਲ, ਨਾ ਨਾ, ਹੁਣ ਕੋਈ ਤਕਲੀਫ ਨਹੀਂ।
ਇਹ ਚੀਜ਼ ਤੇ ਫਰਕ ਕਿਵੇਂ ਪਿਆ?
ਇਹਦੇ ਫਰਕ ਇਸ ਤਰ੍ਹਾਂ ਪਿਆ ਜੀ, ਪਹਿਲੀ ਗੱਲ ਤਾਂ ਇਹ ਵੀ ਪਹਿਲਾਂ ਸਮੇਂ ਜਿਵੇਂ ਤੁਹਾਨੂੰ ਦੱਸਿਆ ਵੀ ਕੋਈ ਤੇਲ ਤੂਲ ਮਲੇ ਕੁਛ ਕਰਦੇ ਰਹੇ, ਲੇਕਿਨ ਕੋਈ ਫਰਕ ਨਹੀਂ ਪਿਆ। ਫਿਰ ਨਾ ਮੈਨੂੰ ਕਈ ਬੰਦਿਆਂ ਨੇ ਕਿਹਾ ਵੀ ਤੂੰ ਕੋਈ ਦੇਸੀ ਦਵਾਈ ਲੈ ਲੈ।
ਅੱਛਾ,
ਦੇਸੀ ਦਵਾਈ ਹੁਣ ਵੈਦਾਂ ਬੂਦਾਂ ਤੋਂ, ਹੁਣ ਤੈਨੂੰ ਪਤਾ ਵੀ ਵੈਦਾਂ ਬੂਦਾਂ ਤੇ ਵੀ ਇਹ ਜਿਹਾ ਜਿਵੇਂ ਕਹਿੰਦਾ ਨੀਮ ਹਕੀਮ ਖਤਰੇ ਵਾਲੀ ਗੱਲ, ਆਪਦੇ ਆਪ ਹੀ ਡਰ ਜਾ ਜਿਹੜਾ ਸਾਡੇ ਪਰ ਯਾਰ ਉਹ ਪਤਾ ਨਹੀਂ ਹੁੰਦਾ ਕਿਹੋ ਜਿਹੇ ਬੰਦੇ ਹੋਣ।
ਠੀਕ ਹੈ।
ਫਿਰ ਮੈਨੂੰ ਕੋਈ ਬੰਦੇ ਨੇ ਨਾ ਸ਼ਾਰਦਾ ਹਸਪਤਾਲ ਲੁਧਿਆਣੇ ਹੈਗਾ ਆਪਣੇ ਮਾਡਲ ਟਾਊਨ ਦੇ ਵਿੱਚ, ਉਹਦੇ ਬਾਰੇ ਦੱਸ ਪਾਈ। ਮੈਂ ਕਿਹਾ ਯਾਰ ਰਹਿਣ ਦੇ, ਮੈਂ ਤੇ ਨਹੀਂ ਜਾਣਾ, ਪਤਾ ਨਹੀਂ ਕਿੰਨੇ ਕੁ ਮਹਿੰਗੇ ਹੋਣਗੇ, ਕੀ ਹਿਸਾਬ ਕਿਤਾਬ ਹੈ ਨਾ।
ਅੱਛਾ।
ਤੇ ਉਦੋਂ ਬਾਅਦ ਪਰ ਜਦੋਂ ਤਕਲੀਫ ਵੱਧਦੀ ਗਈ, ਫੇਰ ਇੱਕ ਦਿਨ ਮੈਂ ਫੇਸਬੁੱਕ ਆਪਦੀ ਚਲਾ ਰਿਹਾ ਸੀ ਫੋਨ ਤੇ ਬੈਠਾ, ਤਾਂ ਉਹਦੇ ਵਿੱਚ ਮਤਲਬ ਕਈ ਜਿਹੜੇ ਸੀਗੇ ਮਰੀਜ਼, ਉਹਨਾਂ ਦੀ ਇੰਟਰਵਿਊ ਪਾਈ ਹੋਈ ਸੀ।
ਅੱਛਾ, ਕੀ ਬਾਤ ਹੈ।
ਮੈਂ ਕਿਹਾ ਯਾਰ ਵੀ ਜੇ ਇਹ ਠੀਕ ਹੋ ਸਕਦਾ ਤਾਂ ਮੈਂ ਵੀ ਕੋਸ਼ਿਸ਼ ਕਰਕੇ ਦੇਖ ਲੈਂਦੇ, ਦੇਖੀ ਜਾਊ ਜਿਹੜਾ ਹੋਊ ਜਿਵੇਂ ਹੋਊ, ਹੈ ਨਾ।
ਅੱਛਾ ਅੱਛਾ।
ਤੇ ਫੇਰ ਮੈਂ ਉਹਨਾਂ ਦੇ ਕੋਲੇ ਗਿਆ ਤਾਂ ਮੈਂ ਡਾਕਟਰ ਸਾਹਿਬ ਨੂੰ ਦੱਸਿਆ ਵੀ ਇੰਨੇ ਕੁ ਹੈਗੀ, ਚਾਹੇ ਉੱਥੇ ਤਾਂ ਘੱਟ ਵਧੀ ਦੱਸੀ ਵੀ ਬਈ ਕਦੇ ਕਿਤੇ ਹੋ ਜਾਂਦੀ ਹੈ ਜੀ, ਕਿਤੇ ਕਿਤੇ ਹੋ ਜਾਂਦੀ ਵੀ ਐਵੇਂ ਖਰਚਾ ਨਾ ਵਧਾਉਣਾ।
ਹੂੰ।
ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਆਪਾਂ ਟੈਸਟ ਕਰਵਾ ਲਓ, ਲੱਗ ਜੂ ਪਤਾ ਕੀ ਆ।
ਅੱਛਾ, ਠੀਕ ਹੈ।
ਉਹ ਜਦੋਂ ਟੈਸਟ ਟੁਸਟ ਕਰਵਾਏ, ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਤੇਰਾ ਜਿਹੜਾ ਹੈਗਾ ਯੂਰਿਕ ਐਸਿਡ, ਯੂਰੀਆ ਵਗੈਰਾ ਉਹ ਵੱਧਾ, ਉਹ ਕਾਫੀ ਵੱਧ ਰਿਹਾ, ਵੀ ਤੁਸੀਂ ਇਹਦੇ ਬਾਰੇ ਦਵਾਈ ਤੁਹਾਨੂੰ ਖਾਣੀ ਪਊਗੀ, ਹਟ ਜੂ, ਕੁਛ ਐਕਸਰਸਾਈਜ਼ ਕਰ ਲਓ, ਕੁਛ ਅਸੀਂ ਮਲਣ ਵਾਲੀ ਦਵਾਈ ਵੀ ਦੇ ਦਿਆਂਗੇ, ਤੇ ਮੈਂ ਤੁਸੀਂ ਮਤਲਬ ਇਹ ਮਾੜੀ ਮੋਟੀ ਐਕਸਰਸਾਈਜ਼ ਕਰੋ।
ਵਧੀਆ ਹੋਇਆ, ਠੀਕ ਆ। ਹੂੰ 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 ਹੂੰ। ਅੱਛਾ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਇੱਦਾਂ ਕਰ ਲੈਂਦੇ ਹਾਂ।
ਹਾਂ।
ਤੇ ਉਹ ਜਾਣੀ 10-15 ਦਿਨਾਂ ਦੀ ਦਵਾਈ ਦੇ ਨਾਲ ਮੈਨੂੰ ਰਾਹਤ ਜੀ ਲੱਗੀ ਕੁਛ,
10-15 ਦਿਨ ਦੀ ਦਵਾਈ ਦੇ ਨਾਲ 8-9 ਸਾਲ ਪੁਰਾਣੀ ਜਿਹੜੀ ਬਿਮਾਰੀ ਸੀ ਉਹ ਤੋਂ ਫਰਕ
ਜਿਹੜੀ ਪਹਿਲੀ ਵਾਰੀ ਮੈਂ ਲੈ ਕੇ ਆਇਆ, ਹਾਂ, ਉਹਦੇ ਵਿੱਚ ਮੈਨੂੰ ਰਾਹਤ ਮਿਲੀ। ਔਰ ਉਹਦੇ ਨਾਲ ਨਾਲ ਜਾਣੀ ਕਿ ਇਹ ਸੀ ਕਿ ਮੈਨੂੰ ਫਿਰ ਅੰਗਰੇਜ਼ੀ ਦਵਾਈ ਲੈਣ ਦੀ ਲੋੜ ਨਹੀਂ ਪਈ, ਜਿਹੜੀ ਮੈਂ ਪੇਨ ਕਿਲਰ ਅੱਗੇ ਕਦੇ ਕਦੇ ਲੈਂਦਾ ਸੀ, ਉਹ ਫਿਰ ਮੈਂ ਬੰਦ ਕਰਤੀ।
ਬੰਦ ਹੀ ਕਰਤੀ।
ਮੈਂ ਕਿਹਾ ਵੀ ਇੱਕੋ ਹੀ ਚੀਜ਼ ਦੇਖਣੀ ਆ ਵੀ ਜੇ ਤਾਂ ਇਹਦੇ ਨਾਲ ਆਰਾਮ ਆਉਂਦਾ ਦੇਸੀ ਨਾਲ, ਹੁਣ ਜੇ ਮੈਂ ਫੇਰ ਵੀ ਅੰਗਰੇਜ਼ੀ ਖਾਈ ਜਾਵਾਂ, ਫੇਰ ਤਾਂ ਯਾਰ ਆਪਾਂ ਕਹਿ ਨਹੀਂ ਸਕਦੇ ਵੀ ਉਹਨਾਂ ਦੀ ਦਵਾਈ ਨਾਲ ਆਰਾਮ ਆਇਆ ਕਿ ਉਹਦੇ ਨਾਲ ਆਰਾਮ ਆਇਆ ਨਾ।
ਠੀਕ ਆ, ਫਿਰ ਫਾਇਦਾ ਕੀ? ਹਾਂ, ਫਿਰ ਆਪਾਂ ਕਹਿਣ ਜੋਗੇ ਤਾਂ ਹੈਗੇ।
ਹਾਂ ਵੀ ਕੋਈ ਗੱਲ ਨਹੀਂ, ਇਹਨਾਂ ਨੇ 15 ਦਿਨ ਦਵਾਈ ਦਿੱਤੀ, ਆਪਾਂ 15 ਦਿਨ ਲਈ ਕੋਈ ਹੋਰ ਦਵਾਈ ਖਾਣੀ ਨਹੀਂ, ਔਖਾ ਹੀ ਹੋ ਜਾਂਗੇ, ਬੰਦ ਕਰ ਦਿਆਂਗੇ, ਦੁਬਾਰੇ ਨਹੀਂ ਲੈਣ ਜਾਵਾਂਗੇ, ਇਹ ਤੋਂ ਬਾਅਦ ਹੋਰ ਕੀ ਹੋ ਜੂ।
ਹਾਂ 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 ਹਾਂ
ਸਿੱਧੀ ਜਿਹੀ ਕਹਾਣੀ ਹੈ ਪੰਜਾਬੀ ਚ, ਹਨਾ। ਤੇ ਫਿਰ ਉਹ 15 ਦਿਨ ਮੈਂ ਦਵਾਈ ਖਾਂਦਾ ਰਿਹਾ, ਉਦੋਂ ਬਾਅਦ ਮੈਨੂੰ ਲੱਗਿਆ ਵੀ ਠੀਕ ਆ। ਫਿਰ ਮੈਂ ਜਾ ਕੇ ਦੱਸਿਆ, ਮੈਂ ਜੀ ਹੁਣ ਮੈਂ ਪੇਨ ਕਿਲਰ ਤਾਂ ਨਹੀਂ ਲਈ, ਪਰ ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਸੋਡੇ 'ਚ ਨਾ ਹੋਵੇ, ਹੋ ਸਕਦਾ ਤੁਹਾਡੀ ਵੀ ਮਾੜੀ ਮੋਟੀ ਕਿਤੇ ਪਾਈ ਨਾ ਹੋਵੇ, ਚਲੋ ਇਹਨੇ ਕਹਿਣ ਦਾ ਭਾਵ।
ਹਾਂ ਹਾਂ ਹਾਂ
ਪਰ ਨਹੀਂ, ਉਹ ਕਹਿੰਦੇ ਵੀ ਸਾਡੇ ਪੇਨ ਕਿਲਰ ਨਹੀਂ ਹੈਗੀ ਇਹਦੇ ਵਿੱਚ, ਅਸੀਂ ਨਾ ਤੇਰਾ ਕੋਲੇਸਟ੍ਰੋਲ ਘਟਾਉਣ ਦੀ ਉਹ ਜਿਹੜਾ ਹੈਗਾ ਮਤਲਬ ਯੂਰਿਕ ਐਸਿਡ, ਉਹਨੂੰ ਅਸੀਂ ਕੰਟਰੋਲ ਕਰਨ ਦੀ ਦਵਾਈ ਦਿੱਤੀ ਹੋਈ ਆ, ਕੋਈ ਗੱਲ ਨਹੀਂ, ਤੁਸੀਂ ਇਹਨੂੰ ਲਗਾਤਾਰ ਜਿੰਨਾ ਚਿਰ ਅਸੀਂ ਕਹਿੰਦੇ ਹਾਂ ਦਵਾਈ ਖਾਓ।
ਹਾਂ। ਅੱਛਾ, ਉਹਨੂੰ ਕੰਟਰੋਲ ਕਰਨਾ। ਅੱਛਾ। ਹੂੰ। ਫਿਰ ਕਿੰਨਾ ਚਿਰ ਖਾਧੀ ਦਵਾਈ?
ਫਿਰ ਮੈਂ 6 ਮਹੀਨੇ ਦਵਾਈ ਲਗਾਤਾਰ ਬਿਨਾਂ ਨਾਗਾ, ਜਿਵੇਂ ਜਿਵੇਂ ਜਿਹੜੇ ਪਰਹੇਜ਼ ਕਰੇ ਓਕਣ ਖਾ ਕੇ ਦੇਖੀ।
ਤੇ ਫਿਰ ਹੁਣ ਮੈਂ ਕਹਿ ਸਕਦਾ ਵੀ ਉਹ ਬਲਜੀਤ ਸਿੰਘ ਜਿਹੜਾ 8-9 ਸਾਲ ਪੁਰਾਣੀ ਬਿਮਾਰੀ ਤੋਂ ਤਕਲੀਫ ਦੇ ਵਿੱਚ ਸੀਗਾ, ਹੁਣ ਕਿਵੇਂ?
ਹੁਣ ਮੈਂ ਨਾਰਮਲ ਆ। 6 ਮਹੀਨੇ ਤੋਂ ਬਾਅਦ ਮੈਂ ਫਿਰ ਮਤਲਬ ਜਿਹੜੀ ਦਵਾਈ ਸੀ ਉਹ ਫਿਰ ਕਿਤੇ ਕਿਤੇ ਤੇ ਆ ਗਈ, ਵੀ ਜਿਵੇਂ ਕਹਿ ਲਓ ਵੀ ਇੱਕ ਅੱਧੀ ਵਾਰੀ, ਇੱਕ ਅੱਧੀ ਵਾਰੀ ਬਣੇ 5-6 ਮਹੀਨੇ ਮੈਂ ਫਿਰ ਵੀ ਧਿਆਨ ਰੱਖਿਆ ਉਸ ਚੀਜ਼ ਦਾ ਵੀ ਜੇ ਲੋੜ ਪਊ ਨਾ।
ਕਿਤੇ ਕਦੇ ਖਾ ਲਈ। ਤੇ ਫਿਰ ਹੁਣ ਕਿੰਨੇ?
ਹੁਣ ਤਾਂ ਖਾਂਦੇ ਨਹੀਂ, ਨਾ ਨਾ, ਕੋਈ ਵੀ ਨਹੀਂ ਖਾਂਦੇ, ਨਾ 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 ਨਾ, ਕੋਈ ਵੀ ਨਹੀਂ, ਨਾ ਕੋਈ ਵੀ ਨਹੀਂ, ਜਮਾ ਹੀ ਨਹੀਂ।
ਬਿਲਕੁਲ ਬੰਦ, ਕੋਈ ਕੈਪਸੂਲ, ਕੋਈ ਦਵਾਈ, ਕੋਈ ਪੇਨ ਕਿਲਰ, ਸਵਾਲ ਹੀ ਨਹੀਂ ਪੈਦਾ। ਕੀ ਬਾਤ ਹੈ। ਅੱਛਾ, ਇਹ ਇੱਕ ਇੱਕ ਵਾਰ ਅੰਕਲ ਜੀ ਮੇਰੇ ਕਦੇ ਡੰਡ ਦੁਬਾਰਾ ਮਾਰ ਕੇ ਦਿਓ, ਮੈਨੂੰ ਹੈਰਾਨ ਹੋ ਰਹੀ ਹੈ ਵੀ ਇਹ ਜਿਹੜਾ ਮਰਜ਼ੀ ਮਾਰ ਦਿਓ ਮੈਂ।
ਨਹੀਂ ਐਦਾਂ ਵਾਲਾ ਕਿ ਦੂਜਾ ਤੇ ਫਿਰ ਆਪਾਂ ਇਹਦੇ ਆਏ ਮਾਰ ਕੇ ਦਿਖਾਉਂਦੇ ਹਾਂ।
ਕੀ ਬਾਤ ਹੈ।
ਇਹ
ਤੁਸੀਂ ਇਹ ਵੇਖੋ ਕਿ ਇਹ ਬੰਦਾ 8-9 ਸਾਲ ਗਠੀਏ ਤੋਂ ਪ੍ਰੋਬਲਮ ਦੇ ਵਿੱਚ ਸੀਗਾ। ਕੋਈ ਯਕੀਨ ਕਰ ਸਕਦਾ ਵੀ ਇਹ ਬੰਦਾ 8-9 ਸਾਲ ਗਠੀਏ ਦੀ ਬਿਮਾਰੀ ਤੋਂ ਜੂਝਦਾ ਰਿਹਾ, ਜੁਆਇੰਟ ਪੇਨਸ ਤੋਂ ਜੂਝਦਾ ਰਿਹਾ, ਵੀ ਜਿਹੜਾ ਬੰਦਾ ਕਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬੈਠਣ ਲਈ ਇੱਕ ਕੁਰਸੀ ਲੈਂਦਾ ਹੁੰਦਾ ਸੀ, ਕਿਸੇ ਦੀ ਮਰਗ ਹੋ ਗਈ, ਭੋਗ ਹੋ ਗਿਆ, ਤਾਂ ਉੱਥੇ ਵੀ ਬੈਠਣ ਵਾਸਤੇ ਕੁਰਸੀ ਲੈ ਕੇ ਬਹਿੰਦਾ ਸੀ। ਅੱਜ ਆ ਲਾਈਵ ਤੁਹਾਡੇ ਸਾਹਮਣੇ ਡੰਡ ਬੈਠਕਾਂ ਮਾਰ ਕੇ ਦਿਖਾਤੀਆਂ। ਅੱਛਾ ਅੰਕਲ ਜੀ, ਆਪਣਾ ਪ੍ਰੋਪਰ ਐਡਰੈਸ ਪਿੰਡ ਦਾ ਦੱਸ ਦਿਓ ਇੱਕ ਵਾਰ।
ਮੇਰਾ ਪਿੰਡ ਨੰਗਲਾ ਜੀ, ਬਲਜੀਤ ਸਿੰਘ ਮੇਰਾ ਨਾਮ ਆ ਤੇ ਫੋਟੋਗ੍ਰਾਫੀ ਦਾ ਮੇਰਾ ਕੰਮ ਆ।
ਠੀਕ ਹੈ।
ਤੇ ਇਸ ਤਰ੍ਹਾਂ ਹੀ ਫੋਟੋਗ੍ਰਾਫੀ 'ਚ ਮੈਨੂੰ ਪ੍ਰੋਬਲਮ ਬਹੁਤ ਆਉਂਦੀ ਸੀ, ਕਿਉਂਕਿ ਰਾਤਾਂ ਨੂੰ ਕਈ ਵਾਰੀ ਸਿਆਲਾਂ ਦੇ ਵਿੱਚ ਹੁਣ ਸਾਰੀ ਦਿਹਾੜੀ ਹੁਣ ਜਾਗੋ ਬਣਦੀ ਆ, ਨੱਚਣ ਵਾਲੇ ਅੱਗੇ ਦੋ ਹੀ ਨੱਚੀ ਗਏ, ਓਏ ਧਿਆਨ ਰੱਖ, ਚਲੋ ਕੋਈ ਗੱਲ ਨਹੀਂ ਬਈ, ਤੁਸੀਂ ਇੰਜੋਏ ਕਰੋ, ਆਪਾਂ ਪੈਸੇ ਲੈਣੇ ਹੈ ਨਾ।
ਖੜੇ ਰਹਿਣਾ ਕੰਮ ਕਈ ਵਾਰ ਹੁੰਦਾ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਮਤਲਬ ਉਹ ਤਕਲੀਫ ਹੁੰਦੀ ਸੀ।
ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, ਕਿਉਂਕਿ ਮੈਂ ਚਾਹੁੰਦਾ ਇਹ ਉਹ ਲਾਈਵ ਐਗਜ਼ਾਮਪਲ ਸੀਗਾ। ਬਹੁਤ ਵੈਦਾਂ ਕੋਲ ਗਿਆ ਮੈਂ, ਐਸੇ ਡਾਕਟਰਸ ਕੋਲ ਵੀ ਗਿਆ ਜਿਹੜੇ ਦੱਸਦੇ ਨੇ ਕਿ ਅਸੀਂ ਆਹ ਚੀਜ਼ ਕੀਤੀ, ਅਸੀਂ ਆਹ ਠੀਕ ਕੀਤਾ। ਹਾਲਾਂਕਿ ਉਸ ਵੀਡੀਓਜ਼ ਦੇ ਵਿੱਚ ਮੈਂ ਜ਼ਿਕਰ ਕਰਦਾ ਹੁੰਦਾ ਆ ਕਿ ਜੇ ਮੰਨ ਲਓ ਅਸੀਂ ਕਿਸੇ ਪੇਸ਼ੈਂਟ ਨਾਲ ਗੱਲ ਕਰਨੀ ਚਾਹੀਏ ਤਾਂ ਕਰਾ ਦੋਗੇ? ਅੱਜ ਲਾਈਵ ਪੇਸ਼ੈਂਟ ਨਾਲ ਗੱਲਬਾਤ ਕਰਾਈ। ਇਹ ਪੇਸ਼ੈਂਟ ਦੀ ਜ਼ੁਬਾਨੀ ਹੈ ਕਿ ਬੰਦਾ ਦੱਸ ਰਿਹਾ ਕਿ ਮੈਂ 8-9 ਸਾਲ ਪਹਿਲਾਂ ਕਿੰਨਾ ਕੁ ਜ਼ਿਆਦਾ ਪ੍ਰੋਬਲਮ ਦੇ ਵਿੱਚ ਸੀਗਾ, ਬੈਠਣ ਉੱਠਣ ਤੱਕ ਦੀ ਪ੍ਰੋਬਲਮ ਆ ਰਹੀ ਸੀਗੀ, ਹੱਥ ਦੇ ਵਿੱਚ ਜੇ ਗਲਾਸ ਪਾਣੀ ਦਾ ਫੜ ਲੈਂਦੇ ਸੀ ਤਾਂ ਉਹ ਵੀ ਬਹੁਤ ਔਖਾ ਹੁੰਦਾ ਸੀਗਾ, ਇੰਨੀ ਕੰਡੀਸ਼ਨ ਮਾੜੀ ਸੀ। ਤੇ ਅੱਜ ਉਹੀ ਬੰਦਾ ਸਿਰਫ 15 ਦਿਨ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ। 6 ਮਹੀਨੇ ਦੀ ਦਵਾਈ ਤੋਂ ਬਾਅਦ ਅੱਜ ਬੰਦਾ ਇੰਨਾ ਤੰਦਰੁਸਤ ਹੈ ਕਿ ਡੰਡ ਬੈਠਕਾਂ ਮਾਰਦਾ ਹੈ। ਅੱਜ ਚੰਗਾ ਭਲਾ ਮੁਸਕਰਾ ਰਿਹਾ, ਯਾਨੀ ਉਹ ਮੁਸਕਰਾਹਟ ਜਦ ਬੰਦਾ ਪੇਨ 'ਚ ਹੁੰਦਾ ਤਾਂ ਖਿੱਚਦਾ, ਅੱਜ ਉਹ ਖਿੱਚ ਨਹੀਂ ਰਿਹਾ, ਅੱਜ ਉਹ ਬੰਦਾ ਮੁਸਕਰਾ ਰਿਹਾ ਹੈ, ਅੰਦਰੋਂ ਦੁਆਵਾਂ ਦੇ ਰਿਹਾ। ਤੁਹਾਡੀ ਟੀਵੀ ਸਕਰੀਨਸ ਤੇ ਨੰਬਰ ਫਲੈਸ਼ ਹੋ ਰਹੇ ਨੇ, ਤੁਹਾਡੀ ਟੀਵੀ ਸਕਰੀਨਸ ਤੇ ਐਡਰੈਸ ਚੱਲ ਰਿਹਾ ਆ। ਤੁਸੀਂ ਹੁਣੀ ਐਡਰੈਸ ਤੇ ਜਾਓ, ਆਪਣੀ ਅਪਾਇੰਟਮੈਂਟ ਆਫਰ ਲਓ ਤੇ ਉੱਥੇ ਜਾ ਕੇ ਜਿੰਨਾ ਕੁ ਵੀ ਤੁਹਾਡੇ ਦਰਦ ਹੈ ਜਾਂ ਤੁਸੀਂ ਕਿੰਨੇ ਪੁਰਾਣੇ ਪੇਸ਼ੈਂਟ ਹੋ, ਤੁਹਾਨੂੰ ਕਿੰਨੀ ਪੁਰਾਣੀ ਪ੍ਰੋਬਲਮ ਹੈ, ਤੁਸੀਂ ਗੱਲ ਕਰੋ, ਸਾਰੀ ਗੱਲਬਾਤ ਤੁਹਾਡੀ ਜਿਹੜੀ ਆ ਉਹ ਸੁਣੀ ਜਾਊਗੀ। ਅੱਛਾ ਅੰਕਲ ਜੀ ਨਾਲ ਤਾਂ ਗੱਲਬਾਤ ਕਰ ਲਈ। ਕਈ ਵਾਰ ਦਰਸ਼ਕਾਂ ਦੇ ਮਨ ਦੇ ਵਿੱਚ ਇਹ ਸਵਾਲ ਆ ਜਾਂਦਾ ਵੀ ਅੰਕਲ ਨੂੰ ਤਾਂ ਸਾਰਾ ਕੁਝ ਸਿਖਾਇਆ ਹੋਊਗਾ ਵੀ ਇੱਦਾਂ ਇੱਦਾਂ ਅੰਕਲ ਜੀ ਬੋਲਣਾ, ਫਲਾਣਾ ਫਲਾਣਾ ਬੋਲਦੇ ਹੋ, ਇੱਦਾਂ ਦਾ ਕਰਦੇ ਹੋ। ਪਰ ਅੰਕਲ ਜੀ ਦਾ ਬੇਟਾ ਨਾਲ ਹੈ, ਉਹ ਕਹਿੰਦਾ ਜਿਹੜਾ ਬੰਦਾ ਦਰਦ ਦੇ ਵਿੱਚ ਹੁੰਦਾ ਸ਼ਾਇਦ ਉਸ ਦੀ ਅਸਲ ਉਹਦਾ ਪਤਾ ਜਿਹੜਾ ਹੁੰਦਾ ਨਾ ਉਹਦੇ ਨਜ਼ਦੀਕੀ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਅਸਲ ਦੇ ਵਿੱਚ ਦਰਦ ਦੇ ਵਿੱਚ ਆ, ਕਿਉਂਕਿ ਲੋਕਾਂ ਭਾਲਾ ਦਾ ਤਮਾਸ਼ਾ ਹੀ ਕਰਦੇ ਨੇ, ਪਰ ਅਸਲ ਜਿਹੜਾ ਨਜ਼ਦੀਕੀ ਹੁੰਦਾ ਉਹਨੂੰ ਪਤਾ ਹੁੰਦਾ ਵੀ ਬੰਦਾ ਕਿੰਨੀ ਕੁ ਪੇਨ 'ਚ ਆ। ਬਾਈ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਬਾਈ ਤੁਸੀਂ ਇਹਨਾਂ ਦੇ ਬੇਟੇ ਹੋ?
ਹਾਂਜੀ।
ਮੈਨੂੰ ਇੱਕ ਗੱਲ ਦੱਸੋ, ਜਿਵੇਂ ਅੰਕਲ ਦੱਸ ਰਹੇ ਨੇ ਕਿ 8-9 ਸਾਲ ਪੁਰਾਣੀ ਪ੍ਰੋਬਲਮ ਸੀ ਇਹ, ਵੀ joint pain ਹੋਣੀ, ਗਠੀਏ ਦੀ ਪ੍ਰੋਬਲਮ ਆ ਚੁੱਕੀ ਸੀ, ਮਤਲਬ ਕਿ ਕਹਿੰਦੇ ਵੀ ਦਰਬਾਰ ਸਾਹਿਬ ਜੇ ਕਿਤੇ ਜਾਂਦੇ ਵੀ ਸੀਗੇ ਤਾਂ ਕੁਰਸੀ ਲੈ ਕੇ ਬੈਠਣਾ ਪੈਂਦਾ ਸੀਗਾ। ਪਹਿਲਾਂ ਤਾਂ ਜਾਂਦੇ ਹੀ ਨਹੀਂ ਸੀਗੇ ਇਸ ਕਰਕੇ ਡਰ ਦੇ ਵਿੱਚ ਵੀ ਉਹ ਥੱਲੇ ਬੈਠਣਾ ਪਊਗਾ, ਵੀ ਬੈਠਿਆ ਨਹੀਂ ਸੀ ਜਾਂਦਾ, ਪਾਣੀ ਦਾ ਗਲਾਸ ਫੜਦੇ ਸੀ, ਬਹੁਤ ਔਖਾ ਹੁੰਦਾ ਸੀਗਾ। ਸੱਚ ਹੈ ਗੱਲ ਇਹ?
ਹਾਂਜੀ, ਇਹ ਸੱਚ ਹੈ ਜੀ। ਇਹ ਕਿਤੇ ਵੀ ਜਾਂਦੇ ਸੀਗੇ ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਔਖਾ ਹੁੰਦਾ, ਪ੍ਰੋਬਲਮ ਆਉਂਦੀ ਸੀ। ਕਿਤੇ ਵੀ ਉੱਚੀ ਜਗ੍ਹਾ, ਨੀਵੀਂ ਜਗ੍ਹਾ ਵੈਸੇ ਤਾਂ ਉਤਰਨ ਲੱਗੇ ਕਾਫੀ ਹੈਲਪ ਦੀ ਮਤਲਬ ਲੋੜ ਪੈਂਦੀ ਸੀ ਇਹਨਾਂ ਨੂੰ।
ਫਿਰ ਕਿਤੇ ਵੀ ਗੁਰਦੁਆਰੇ ਬਹਿਣਾ, ਪਹਿਲਾਂ ਤਾਂ ਇਹ ਮੈਨੂੰ ਜਾਂ ਸਾਨੂੰ ਅਰੇਂਜ ਕਰਨਾ ਪੈਂਦਾ ਸੀ ਇਹਨਾਂ ਦੇ ਬੈਠਣ ਲਈ ਕੰਮ ਲਈ, ਵੀ ਜਾਂ ਤਾਂ ਕੁਰਸੀ ਕਰੋ ਜਾਂ ਤਾਂ ਦਰਬਾਰ ਸਾਹਿਬ 'ਚ ਵੈਸੇ ਬੈਂਚ ਲੱਗੇ ਹੁੰਦੇ ਨੇ ਜਾਂ ਉੱਥੇ ਅਰੇਂਜ ਕਰੋ।
ਕੁਰਸੀ ਠੀਕ ਹੈ।
ਵੈਸੇ ਜ਼ਿਆਦਾਤਰ ਤਾਂ ਇਹੀ ਗੱਲੋਂ ਨਾ ਕਰ ਦਿੰਦੇ ਸੀਗੇ ਵੀ ਉੱਥੇ ਮੈਨੂੰ ਬੈਠਣਾ ਔਖਾ ਹੁੰਦਾ, ਵੀ ਜਾਂ ਤੁਸੀਂ ਜਾ ਆਓ, ਵੀ ਮੈਂ ਇੱਥੇ ਘਰੇ ਹੀ ਬਹਿ ਜਾਂਦਾ, ਮੇਰਾ ਥੋੜ੍ਹਾ ਔਖਾ ਜ਼ਿਆਦਾ।
ਜਾਂਦੇ ਨਹੀਂ ਸੀ। ਅੱਛਾ, ਰਾਤ ਨੂੰ ਕਿਉਂਕਿ ਤਕਲੀਫ ਜਿਵੇਂ ਅੰਕਲ ਦੱਸ ਰਹੇ ਸੀ ਕਿ ਰਾਤ ਨੂੰ ਇੰਨੀ ਕੁ ਜ਼ਿਆਦਾ ਪ੍ਰੋਬਲਮ ਹੁੰਦੀ ਸੀ, ਕਈ ਵਾਰ ਉੱਠ ਉੱਠ ਕੇ ਬੈਠ ਜਾਂਦੇ ਸੀਗੇ, ਨੀਂਦ ਨਹੀਂ ਸੀ ਆਉਂਦੀ, ਪੇਨ ਕਿਲਰਾਂ ਲੈਣੀਆਂ। ਫਿਰ ਰਾਤ ਨੂੰ ਕਈ ਵਾਰ ਐਂ ਹੋਇਆ ਵੀ ਤੁਹਾਨੂੰ ਆਵਾਜ਼ ਮਾਰਨੀ ਪਵੇ ਵੀ ਪੁੱਤ ਆਈਂ ਮਾੜਾ ਜਿਹਾ ਯਾਰ, ਮੇਰਾ ਦੁਖੀ ਜਾਂਦਾ, ਮੇਰਾ ਆਹ ਕੁਝ ਹੋਇਆ?
ਹਾਂਜੀ ਹਾਂਜੀ, ਐਵੇਂ ਹੋਇਆ ਕਈ ਵਾਰ ਤਾਂ ਇਹ ਮੈਨੂੰ ਆਵਾਜ਼ ਮਾਰ ਕੇ ਵੀ ਕਹਿੰਦੇ ਸੀ ਵੀ ਮੈਨੂੰ ਬਾਥਰੂਮ ਤੱਕ ਛੱਡ ਦਿਓ ਜਾਂ ਵੀ ਮੈਨੂੰ ਬਹੁਤ ਔਖਾ ਹੋਇਆ ਵੀ ਜਾਂ ਤਾਂ।
ਇੰਨੀ ਕੰਡੀਸ਼ਨ ਮਾੜੀ?
ਹਾਂਜੀ, ਕਿਉਂਕਿ ਕਦੇ ਕਦੇ ਜ਼ਿਆਦਾ ਪੇਨ ਹੁੰਦੀ ਸੀ ਨਾ, ਜ਼ਿਆਦਾਤਰ ਤਾਂ ਇਹ ਥੋੜ੍ਹਾ ਠੰਡ ਦੇ ਟਾਈਮ 'ਚ ਹੁੰਦਾ ਸੀ, ਕਿਉਂਕਿ ਉਦੋਂ ਥੋੜ੍ਹਾ ਜਿਹਾ ਸਰਦ ਵਿੱਚ ਮਤਲਬ ਬਾਡੀ ਘੱਟ ਹਾਂ ਕਰਦੀ ਆ, ਤਾਂ ਜੋੜ ਥੋੜ੍ਹੇ ਜੋੜੇ ਰਹਿ ਜਾਂਦੇ ਨੇ, ਉਸ ਕਰਕੇ ਫਿਰ ਸਾਨੂੰ ਸਰਦੀਆਂ ਦੇ ਵਿੱਚ ਕਾਫੀ ਵਾਰ ਹੈਲਪ ਕਰਨੀ ਪਈ ਸੀ ਇਹਨਾਂ ਦੀ।
ਅੱਛਾ, ਜੋੜ, ਹਾਂ ਬਿਲਕੁਲ ਬਿਲਕੁਲ, ਇਦਾਂ ਹੋਇਆ।
ਹਾਂ, ਪਰ ਹੁਣ ਨਹੀਂ ਜ਼ਿਆਦਾ।
ਅੱਛਾ,
ਡਾਕਟਰ ਸਾਹਿਬ ਕੋਲ ਗਏ ਹਾਂ ਅਸੀਂ ਲੁਧਿਆਣੇ, ਉਸ ਦਿਨ ਤੋਂ ਬਾਅਦ ਫਿਰ ਮਤਲਬ ਹੌਲੀ ਠੀਕ ਹੁੰਦੇ ਗਏ, ਸਾਨੂੰ ਵੀ ਰਾਹਤ ਮਿਲ ਗਈ।
ਹਾਂ, ਚਲੋ ਹੁਣ ਆਵਾਜ਼ ਨਹੀਂ ਪੈਂਦੀ।
ਹਾਂ।
ਅੱਛਾ, ਹੁਣ ਜਿਵੇਂ ਹੁਣ ਅੰਕਲ ਨੇ ਲਾਈਵ ਮੈਨੂੰ ਡੰਡ ਮਾਰ ਕੇ ਦਿਖਾਏ ਸੀਗੇ, ਹੁਣ ਕੋਈ ਪ੍ਰੋਬਲਮ ਨਹੀਂ?
ਨਹੀਂ, ਹੁਣ ਤਾਂ ਵੈਸੇ ਬਹੁਤ ਵਧੀਆ, ਹੁਣ ਤਾਂ ਸਾਨੂੰ ਲੋੜ ਹੀ ਨਹੀਂ, ਬੁਲਾਉਂਦੇ ਵੀ ਨਹੀਂ। ਹੁਣ ਤਾਂ ਕਹਿੰਦੇ ਜਿੱਥੇ ਮੈਂ ਇਕੱਲਾ ਹੀ ਜਾਊਂਗਾ, ਤੁਸੀਂ ਰਹਿਣ ਦਿਓ, ਘਰੇ ਰਹੋ।
ਕਿਆ ਬਾਤ ਹੈ। ਸੋ ਇਹ ਲਾਈਵ ਤਸਵੀਰਾਂ ਨੇ ਭਾਜੀ ਨੇ ਬਲਜੀਤ ਸਿੰਘ ਜੀ ਤੇ ਉਹਨਾਂ ਦੇ ਬੇਟੇ। ਤੁਸੀਂ ਵੇਖਿਆ ਵੀ ਕਿਸ ਤਰੀਕੇ ਦੇ ਨਾਲ ਪਰਿਵਾਰ ਜਿਹੜਾ ਪਹਿਲਾਂ ਚੱਕ ਕੇ ਬਾਥਰੂਮ ਤੱਕ ਲੈ ਕੇ ਜਾਂਦਾ ਹੁੰਦਾ ਸੀਗਾ, ਸਪੋਰਟ ਦੇ ਕੇ ਬਾਥਰੂਮ ਤੱਕ ਲੈ ਕੇ ਜਾਂਦਾ ਹੁੰਦਾ ਸੀਗਾ, ਤੇ ਅੱਜ ਕੰਡੀਸ਼ਨ ਇੰਨੀ ਚੰਗੀ ਹੈ ਮੈਡੀਸਨ ਤੋਂ ਬਾਅਦ ਕਿ ਅੰਕਲ ਆਪ ਜਾ ਸਕਦੇ ਨੇ। ਅੱਛਾ ਅੰਕਲ ਜੀ, ਜਦ ਤੁਸੀਂ ਉਹ ਟਾਈਮ ਫਿਰ ਤਕਲੀਫ ਦੇ ਵਿੱਚ ਸੀਗਾ, ਕਈ ਵਾਰ ਪਤਾ ਕੀ ਹੁੰਦਾ, ਜਦ ਬੰਦਾ ਖੁਦ ਦੁੱਖ ਤਕਲੀਫ ਦੇ ਵਿੱਚ ਹੁੰਦਾ ਤਾਂ ਰਾਤ ਨੂੰ ਕਈ ਵਾਰ ਰੱਬ ਨੂੰ ਵੀ ਗਾਲਾਂ ਕੱਢਦਾ, ਮੈਂ ਤੇਰਾ ਕੀ ਮਾੜਾ ਕਰਤਾ, ਵੀ ਇਹ ਤੋਂ ਚੰਗਾ ਤਾਂ ਮੈਨੂੰ ਚੱਕ ਹੀ ਲਾ। ਕੁਛ ਐਸੀ ਚੀਜ਼ਾਂ ਤੁਹਾਡੇ ਨਾਲ ਹੋਈਆਂ ਨੇ ਵੀ ਜਦ ਤੁਸੀਂ ਉਹ ਟਾਈਮ ਤਕਲੀਫ ਦੇ ਵਿੱਚ ਸੀ?
ਗੱਲ ਇਸ ਤਰ੍ਹਾਂ ਜੀ ਵੀ ਜਦੋਂ ਨਾ ਤਕਲੀਫ ਹੁੰਦੀ ਸੀ ਉਸ ਟਾਈਮ ਕਈ ਵਾਰੀ ਤਾਂ ਬੰਦੇ ਦਾ ਐਂ ਜੀ ਕਰਦਾ ਵੀ ਯਾਰ ਜੇ ਕੋਈ ਰਾਹਤ ਨਹੀਂ ਮਿਲ ਰਹੀ, ਬਿਮਾਰੀ ਵੱਧਦੀ ਜਾ ਰਹੀ ਆ, ਇਹਦੇ ਨਾਲ ਤਾਂ ਯਾਰ ਜ਼ਿੰਦਗੀ ਜਿਉਣ ਦਾ ਕੋਈ ਬਾਹਲਾ ਲਾਭ ਨਹੀਂ ਹੈਗਾ, ਇਹਦੂ ਤਾਂ ਬੰਦਾ ਮਰੇ ਹੀ ਜਾਵੇ। ਕਈ ਵਾਰੀ ਤਕਲੀਫ ਦੇ ਵਿੱਚ ਬੰਦੇ ਨੂੰ ਇਸ ਤਰ੍ਹਾਂ ਮਹਿਸੂਸ ਹੋਣ ਲੱਗ ਜਾਂਦਾ, ਮੈਨੂੰ ਵੀ ਹੁੰਦਾ ਸੀ ਖੁਦ ਨੂੰ।
ਤੁਸੀਂ ਕਦੇ ਕਿਹਾ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਕਈ ਵਾਰੀ ਮਨ ਦੇ ਵਿੱਚ ਇਹ ਗੱਲ ਆਉਂਦੀ ਸੀ ਵੀ ਯਾਰ ਇੰਨੀ ਤਕਲੀਫ, ਇੰਨੀ ਤਕਲੀਫ ਕਿ ਬੰਦਾ ਸੌਂ ਵੀ ਨਾ ਸਕਦਾ ਹੋਵੇ। ਪਰ ਅੱਜ ਉਸ ਪਰਮਾਤਮਾ ਦੀ ਕਿਰਪਾ ਨਾਲ, ਡਾਕਟਰਾਂ ਦੇ ਸਹਿਯੋਗ ਦੇ ਨਾਲ ਅੱਜ ਮੈਨੂੰ ਇਹ ਯਾਦ ਵੀ ਨਹੀਂ ਕਿ ਦਰਦ ਹੁੰਦਾ ਕੀ,
ਕਿਆ ਬਾਤ,
ਬਿਲਕੁਲ ਨੋਰਮਲ ਆ। ਔਰ ਮੈਂ ਉਸ ਪਰਮਾਤਮਾ ਤੇ ਡਾਕਟਰ ਸਾਹਿਬ ਦਾ ਬਹੁਤ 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 ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਬਿਲਕੁਲ ਰਾਹਤ ਦਿੱਤੀ।
ਕਿਆ
ਪਰਮਾਤਮਾ ਨੇ ਕਿਰਪਾ ਕੀਤੀ ਕਿ ਮੈਂ ਮਤਲਬ ਚੰਗੀ ਜਗ੍ਹਾ ਤੇ, ਸਹੀ ਜਗ੍ਹਾ ਤੇ ਪਹੁੰਚ ਗਿਆ। ਜੀ ਜੀ ਬਿਲਕੁਲ।
ਤਾਂ ਅੱਜ ਠੀਕ ਹੋ।
ਤੇ ਜਾਂ ਕਹਿ ਲਓ ਕਿ ਰੋਗ ਦਾ ਅੰਤ ਹੀ ਟਾਈਮ ਹੀ ਆ ਗਿਆ ਕਿ ਉਹਨੇ ਮੁੱਕਣਾ ਸੀ ਇਹਨਾਂ ਦੇ ਬਹਾਨੇ ਨਾਲ, ਔਰ ਸ਼ਾਬਾਸ਼ ਇਹਨਾਂ ਨੂੰ ਮਿਲਣੀ ਸੀ।
ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਐਸੇ ਹੋਰ ਪੇਸ਼ੈਂਟ ਪਤਾ ਹੀ ਨਹੀਂ ਕਿੰਨੇ ਕੁ ਨੇ, ਉਹਨਾਂ ਨਾਲ ਵੀ ਸਮੇਂ-ਸਮੇਂ ਤੁਹਾਡੀ ਮੁਲਾਕਾਤ ਕਰਾਉਂਦਾ ਰਹੂੰਗਾ। ਤਦ ਤੱਕ ਲਈ ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਵੱਲੋਂ ਦਿਓ ਇਜਾਜ਼ਤ। ਧੰਨਵਾਦ।